ਸਾਰੇ ਪਟਿਆਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵਰਾਤਰਿਆਂ ਕੇ ਉਪਲਕਸ਼ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਜੈ ਮਾਤਾ ਦੀ। ਅੱਜ ਮਿਤੀ 5/10/2024, ਦਿਨ ਸ਼ਨੀਵਾਰ, ਸ਼੍ਰੀ ਰਾਜੇਸ਼ਵਰੀ ਸੇਵਾ ਦਲ ਪੰਜਾਬ ਵੱਲੋਂ ਕੜ੍ਹੀ ਚਾਵਲ ਦਾ ਲੰਗਰ ਬਹੁਤ ਹੀ ਸਵੇਰ ਤੋਂ ਚੱਲ ਰਿਹਾ ਹੈ। ਮਾਤਾ ਰਾਣੀ ਦੀ ਕਿਰਪਾ ਸਾਡੇ ਪ੍ਰਧਾਨ ਸੁਰਜੀਤ ਜੀ, ਸਾਡੇ ਭਰਾ ਨੀਰਜ ਜੀ ਤੇ ਇਹਨਾਂ ਦੀ ਸਾਰੀ ਟੀਮ ਤੇ ਬਣੀ ਰਵੇ। ਇਹਨਾਂ ਦੇ ਸਹਿਯੋਗ ਨਾਲ ਨਿਸ਼ਕਾਮ ਜਲ ਸੇਵਾ ਮਾਰਕੀਟ ਕਲੋਨੀ ਪਟਿਆਲਾ ਵੱਲੋਂ ਜਲ ਦੀ ਸੇਵਾ ਵੀ ਲਗਾਈ ਗਈ, ਜੋ ਸਵੇਰ ਤੋਂ ਨਿਰੰਤਰ ਚੱਲ ਰਹੀ ਹੈ। ਸਾਨੂੰ ਜਲ ਸੇਵਾ ਵਿੱਚ ਸਾਡੇ ਪ੍ਰਧਾਨ ਸੁਰਜੀਤ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ। ਜਦੋਂ ਜਲ ਸੇਵਾ ਸ਼ੁਰੂ ਕੀਤੀ ਸੀ ਤਾਂ ਇਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਸਾਰਿਆਂ ਨੂੰ ਬਹੁਤ ਬਹੁਤ ਨਵਰਾਤਰਿਆਂ ਦੀ ਮੁਬਾਰਕਬਾਦ ਦਿੰਦੇ ਹਾਂ ਤੇ ਆਪਣੇ ਪ੍ਰਧਾਨ ਸੁਰਜੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਨਵਰਾਤਰੇ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮਾਤਾ ਰਾਣੀ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਤੇ ਉਹੀ ਸਾਡੇ ਤੋਂ ਸੇਵਾ ਲੈਂਦੀ ਰਵੇ ਤੇ ਭੰਡਾਰੇ ਭਰਪੂਰ ਚੱਲਦੇ ਰਹਿਣ। ਜੈ ਮਾਤਾ ਦੀ, ਜੈ ਮਾਤਾ ਦੀ।
ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਨਵਰਾਤਰਿਆਂ ਦੇ ਸ਼ੁਭ ਦਿਨ ਚੱਲ ਰਹੇ ਹੈ ਔਰ ਅੱਜ ਮਹਾਮਾਈ ਦੇ ਆਸ਼ੀਰਵਾਦ ਸਦਕਾ ਅੱਜ ਤੀਜਾ ਨਵਰਾਤਰਾ ਹੈ ਔਰ ਤੀਸਰੇ ਨਵਰਾਤਰੇ ਦੇ ਉੱਤੇ ਅੱਜ ਸ਼ਨੀਵਾਰ ਵੀ ਹੈ। ਔਰ ਸ਼ਨੀਵਾਰ ਵਾਲੇ ਦਿਨ ਕਿਉਂਕਿ ਸਾਡੇ ਭਰਾ ਬੜੇ ਸੇਵਾਦਾਰ ਨੇ ਮਹਾਮਾਈ ਦੇ ਦਰਬਾਰ ਦੇ, ਸ਼੍ਰੀ ਰਾਜੇਸ਼ਵਰੀ ਸੇਵਾ ਦਲ ਪੰਜਾਬ ਵੱਲੋਂ ਸੁਰਜੀਤ ਕੁਮਾਰ ਜੀ ਪ੍ਰਧਾਨ ਔਰ ਨੀਰਜ ਕੁਮਾਰ ਸਾਡਾ ਭਰਾ ਜਨਰਲ ਸਕੱਤਰ, ਇਹਨਾਂ ਵੱਲੋਂ ਅੱਜ ਇੱਥੇ ਮਹਾਮਾਈ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਕੜ੍ਹੀ ਚਾਵਲ ਦਾ ਲੰਗਰ ਔਰ ਸੱਤਵਾਂ, 60ਵਾਂ, 60, ਅੱਜ 60ਵਾਂ ਇਹਨਾਂ ਦਾ ਭੰਡਾਰਾ ਜਿਹੜਾ ਹੈ, ਵਿਸ਼ਾਲ ਭੰਡਾਰਾ ਮਹਾਮਾਈ ਦੇ ਚਰਨਾਂ ਨੂੰ ਸਮਰਪਿਤ, ਕੜ੍ਹੀ ਚਾਵਲ ਦਾ ਲੰਗਰ, ਰਾਜਮਾ ਚਾਵਲ ਦਾ ਲੰਗਰ ਔਰ ਖਾਸ ਤੌਰ ਤੇ ਜਿਹੜੇ ਜਿਨ੍ਹਾਂ ਦੇ ਵਰਤ ਹੈ, ਜਿਹੜੇ ਉਪਵਾਸ ਵਾਲੇ ਆ ਮਹਾਮਾਈ ਦੇ, ਉਹਨਾਂ ਵਾਸਤੇ ਖੀਰ ਤੇ ਪਕੌੜਿਆਂ ਦਾ ਲੰਗਰ। ਤਾਂ ਬੜੀ ਸੇਵਾ ਕਰਦੇ ਨੇ ਮਹਾਮਾਈ ਦੀ, ਮਹਾਮਾਈ ਦੇ ਦਰਬਾਰ ਦੀ, ਲੋਕਾਂ ਦੀ। ਤੇ ਮਹਾਮਾਈ ਸਾਡੇ ਭਰਾਵਾਂ ਨੂੰ, ਸ਼੍ਰੀ ਰਾਜੇਸ਼ਵਰੀ ਸੇਵਾ ਦਲ ਪੰਜਾਬ ਨੂੰ ਹੋਰ ਤਰੱਕੀਆਂ ਬਖਸ਼ਣ, ਨੀਰਜ ਜੀ ਨੂੰ, ਸੁਰਜੀਤ ਜੀ ਨੂੰ, ਇਹਨਾਂ ਦੀ ਸਮੂਹ ਟੀਮ ਨੂੰ ਮਹਾਮਾਈ ਤਰੱਕੀ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਆਸ਼ੀਸ਼ ਔਰ ਆਸ਼ੀਰ ਪ੍ਰਦਾਨ ਕਰੇ, ਤਾਂ ਕਿ ਇਸ ਤਰ੍ਹਾਂ ਹੀ ਮਹਾਮਾਈ ਦੇ ਭਗਤਾਂ ਦੀ ਸੇਵਾ ਕਰਦੇ ਰਹਿਣ।